ਬਹੁਤ ਹੀ ਪਰਮ ਸਤਕਾਰਯੋਗ ਵੜਿੰਗ ਸਾਹਿਬ ਮੇਰੇ ਛੋਟੇ ਭਾਈ ਤੇਜ ਗੁਰਦਾਸਪੁਰ ਪਾਰਲਮੈਂਟ ਹਲਕੇ ਦੇ ਮੈਂਬਰ ਆਫ ਪਾਰਲਮੈਂਟ ਰਾਜਸਥਾਨ ਦੇ ਇੰਚਾਰਜ ਸ਼ਾਸ਼ੁਕ ਜੰਦਰ ਸਿੰਘ ਰੰਦਾਵਾ ਜੀ ਚੋਟੀ ਪੈਂਡ ਡੈਪਟੀ ਲੀਡਰ ਮੇਰੇ ਨਾਲ ਸੀਐਲਪੀ ਚਰਨਾ ਚੌਧਰੀ ਸਹਿਬਾ ਸਾਡੇ ਜ਼ਿਲ੍ਹੇ ਦੇ ਨੌਜਵਾਨ ਸਾਡੇ ਪ੍ਰਧਾਨ ਤੇ ਬਹੁਤ ਹੀ ਜਜਾਰੂ ਐਮਐਲਏ ਸਾਬਰਿੰਦਰ ਮੀਤ ਸਿੰਘ ਪਾੜਾ ਸਾਹਿਬ ਮੇਰੇ عزیز ਨਰੇਸ਼ਪੁਰੀ ਜੀ ਪ੍ਰਧਾਨ ਪਠਾਨਕੋ ਡਿਸਟ੍ਰਿਕਟ ਕਾਂਗਰਸ ਦੇ ਐਮ ਐਲ ਏ ਸੁਜਨਪੁਰ ਸਾਡੇ ਭਾਈ ਸ਼ੋਕ ਚੌਧਰੀ ਸਾਹਿਬ ਅਮਨ ਜੈੰਤੀਪੁਰ ਜੀ ਸਾਬ ਮਨਦੀਪ ਸਿੰਘ ਰੰਗੜ ਨੱਗਲ ਜੀ ਪੁੱਲਰ ਸਾਹਿਬ ਬਲਜੀਤ ਪਾੜਾ ਜੀ ਮਹਾਜਨ ਸਾਹਿਬ ਸਾਡੇ ਪੁਰਾਣੇ ਪ੍ਰਧਾਨ ਜੀ ਮੈਡਮ ਸਿਮਰਨ ਬਾਜਵਾ ਜੀ ਕੋਆਰਡੀਨੇਟਰ ਦਿਨਾ ਨਗਰ ਤੇ ਦਰਜਾ ਬਦਰਜਾ ਦੀਨਾਨਗਰ ਅਸੈਂਬਲੀ ਹਲਕੇ ਤੋਂ ਬਹੁਤ ਵੱਡੀ ਤਦਾਦ ਚਾਹੀਆ ਮੇਰੀਆ ਪੈਣਾ ਸਾਡੀਆਂ ਮਾਤਾਵਾਂ ਮੇਰੇ ਨੌਜਵਾਨ ਵੀਰ ਤੇ ਸਾਰੇ ਸਾਥੀ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਸਾਰੋਂ ਪਹਿਲੇ ਮੈਂ ਅਰਨਾ ਜੀ ਨੂੰ ਅਸ਼ੋਕ ਜੀ ਨੂੰ ਆਪਣੇ ਭਤੀਜੇ ਛੋਟੇ ਚੌਧਰੀ ਸਾਹਿਬ ਨੂੰ ਅਭਿਨਮ ਨੂੰ ਮੁਬਾਰਕ ਦੇਣਾ ਚਾਹਾਂਗਾ ਕਿ ਇੰਨੀ ਗਰਮੀ ਦੇ ਵਿੱਚ ਵੀ ਬਹੁਤ ਪ੍ਰਭਾਵਸ਼ਾਲੀ ਅੱਜ ਦਾ ਇਕੱਠ ਬਹੁਤ-ਬਹੁਤ दिली ਮੁਬਾਰਕਬਾਦ ਸਾਰੇ ਚੌਧਰੀ ਪਰਿਵਾਰ ਨੂੰ ਪਾਡਾ ਸਾਹਿਬ ਨੂੰ ਮੈਂ ਜ਼ਿਕਰ ਕਰ ਰਿਹਾ ਸੀ ਮੈਂ ਗੁਰਦਾਸਪੁਰ ਦਾ ਸਾਰੇ ਨੂੰ ਬਿਹਤਰੀਨ ਮੈਰੇਜ ਪੈਲੇਸ ਹੈ ਜੇ ਥੋੜਾ ਜਿਹਾ ਮੌਸਮ ਚੰਗਾ ਹੋਏ ਤੇ ਵਰਕਰ ਸਾਥੀ ਵੀ ਕੋਈ ਨਹੀਂ ਉਠਤ ਤੁਹ ਬਹੁਤ ਅੱਛਾ ਕੀਤਾ ਚੌਧਾ ਸਾਹਿਬ ਮੈਰਿਜ ਪੈਲੇਸ ਵੀ ਵਧੀਆ ਤੇ ਸਾਡੀ ਮੀਟਿੰਗ ਵੀ ਬਹੁਤ ਸੋਹਣੀ ਤੇ ਜਿਹੜਾ ਸਾਡੇ ਪ੍ਰਧਾਨ ਜੀ ਨੇ ਅਭਿਆਨ ਸ਼ੁਰੂ ਕਰਾਇਆ ਇਹਦੀ ਮੈਂ ਪ੍ਰਧਾਨ ਜੀ ਨੂੰ ਤੇ ਸਾਰੀ ਪੰਜਾਬ ਪ੍ਰਦੇਸ਼ ਕਾਂਗਰਸ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਪੇਸ਼ ਕਰਾਂਗਾ ਜਿੱਥੇ ਜਿੱਥੇ ਵੀ ਮੈਨੂੰ ਵੀ ਜਾਣਦਾ ਸਾਰੇ ਪੰਜਾਬ 'ਚ ਮੌਕਾ ਮਿਲਿਆ ਬਹੁਤ ਹੀ ਪਰਵੇ ਇਕੱਠ ਕੋਈ ਮੈਰਿਜ ਪਹਿਲੇ ਸਹੋਜਿਆ ਨਹੀਂ ਜਿਹੜਾ ਬਿਲਕੁਲ ਤੋੜ ਤੱਕ ਪਰਿਆਨਾ ਹੋਏ ਲੋਕਾਂ ਕੋ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਆਲੇ ਦੁਆਲੇ ਜਿਸ ਤਰ੍ਹਾਂ ਇੱਥੇ ਵੱਡੇ ਪੇਮਾਨੇ ਤੇ ਸਾਡੀਆਂ ਪੈਣਾ ਤੇ ਸਾਡੇ ਵੀਰ ਖੜੇ ਨੇ ਇਸ ਤਰ੍ਹਾਂ ਹੀ ਸਮੁੱਚੇ ਪੰਜਾਬ ਦੇ ਵਿੱਚ ਲੋਕ ਮਨੋ ਚਾਹਦੇ ਨੇ ਕਿ ਅੱਜ ਦੀ ਮੌਜੂਦਾ ਸਰਕਾਰ ਇਹਦੇ ਤੋਂ ਸਾਨੂੰ ਇਹਨਾਂ ਨੂੰ ਤੋੜ ਦਿਆ ਕਰੀਏ ਤੇ ਕਾਂਗਰਸ ਦੀ ਸਰਕਾਰ ਲੈ ਕੇ ਸਾਰਿਆਂ ਪਹਿਲੇ ਰੰਧਾਵਾ ਸਾਹਿਬ ਚੌਧਰੀ ਸਾਹਿਬ ਤੇ ਪ੍ਰਧਾਨ ਜੀ ਸਾਡੀਆਂ ਪੈੜਾਂ ਬੈਠੀਆਂ ਨੇ ਆਪਾਂ ਬਾਕੀ ਸਾਰਿਆਂ ਦੀ ਗੱਲ ਕਰਨੀ ਪਹਿਲੇ ਇਹਨਾਂ ਨੂੰ ਵੇਖੋ ਸਾਢੇ 3 ਸਾਲ ਗੁਜ਼ਰਨ ਤੋਂ ਬਾਅਦ ਇੱਕ ਵਾਅਦਾ ਸੀ ਜਿਸ ਵਾਅਦੇ ਨਾਲ 92 ਆਏ ਨੂੰ ਸੀ ਹਰ ਔਰਤ ਨੂੰ ਸੀ 1000 ਰੁਪਏ ਮਹੀਨੇ ਦਾ ਪਤਾ ਦਿਆ ਕਰਾਂਗੇ ਕਿਸੇ ਕੋ ਆਇਆ ਜੀ ਆ ਕੋਈ ਬਾਹ ਖੜੀ ਕਰਕੇ ਦੱਸੋ ਸਾਡੀਆਂ ਪੈਣਾ ਕਿਸੇ ਦੇ ਘਰ ਚ 1000 ਰੁਪਇਆ ਹੈ ਇਹ ਝੂਠਿਆਂ ਦੀ ਸਰਕਾਰ ਭਗਵੰਤ ਮਾਨ ਤੁਹਾਨੂੰ ਪਤਾ ਸ਼ੁਰੂ ਤੋਂ ਹੀ ਇੱਕ ਸਟੇਜ ਆਰਟਿਸ ਚੁਟਕਲੇ ਸੁਣਾਣੇ ਮਸ਼ਕਰੀਆਂ ਕਰਨੀਆਂ ਇਹਦਾ ਪੇਸ਼ਾ ਸੀ ਬਦਕਿਸਮਤੀ ਪੰਜਾਬ ਦੀ ਜਦਾ ਜ਼ਿਕਰ ਸਾ ਸੁਖਜਿੰਦਰ ਸਿੰਘ ਜੀ ਨੇ ਵੀ ਕੀਤਾ ਵੱਡੇ ਵੱਡੇ ਲੀਡਰਸਾ ਪ੍ਰਤਾਪ ਸਿੰਘ ਕਹਰੋਂ ਵਰਗੇ ਇਸ ਸੂਬੇ ਦੇ ਵਿੱਚ ਰਾਜ ਕਰਦੇ ਸਾਰੇ ਦੇਸ਼ ਨੂੰ ਉਹਨਾਂ ਤੇ ਬਹੁਤ ਭਾਰੀ ਉਹਨਾਂ ਤੇ ਸਤਿਕਾਰ ਸੀ ਉਸ ਕਿਸਮ ਦੀ ਲੀਡਰਸ਼ਿਪ ਅੱਜ ਵੇਖੋ ਕਿੱਥੋਂ ਕਿੱਥੇ ਅਸੀਂ ਆ ਗਏ ਮੁੱਖ ਮੰਤਰੀ ਦੀ ਕੁਰਸੀ ਤੇ ਤੁਸੀਂ ਮੇਰੇ ਵੀਰੋ ਦੱਸੋ ਤੁਹਾਨੂੰ ਇਹਦਾ ਚਿਹਰਾ ਮੋਰਾ ਤੁਹਾਨੂੰ ਲੱਗਦਾ ਮੁੱਖ ਮੰਤਰੀ ਹੈ ਜੀ ਤੁਸੀਂ ਭਗਵੰਦ ਦੀ ਮੈਂ ਗੱਲ ਕਰਨਾ ਇਹਦਾ ਤੁਹਾਨੂੰ ਇਹਦੀ ਪਰਸਨੈਲਿਟੀ ਇਹਦਾ ਚਿਹਰਾ ਮੋਰਾ Chief Minister ਦੀ ਕੁਰਸੀ ਤੇ ਬਹਣ ਵਾਲਾ ਬਦਕਿਸਮਤੀ ਸਾਡੀ ਕੱਲ ਗੱਲ ਕਰ ਰਿਹਾ ਸੀ ਕਿ ਜੇ ਮੇਰੀ ਘਰ ਦੀ ਨੇ ਕਿਹਾ ਇਹਦਾ ਤਾਂ ਲਿਵਰ ਜਿਹੜਾ ਇਹ ਗੁਬਿੰਦਗੜ ਤੋਂ ਲੋਹੇ ਦਾ ਬਣਿਆ ਕਹਿੰਦਾ ਜੇ ਮੈਂ ਲਗਾਤਾਰ 15 ਸਾਲ ਦਾ ਰਾਤ ਦਿਨ ਪੀਂਦਾ ਹੁੰਦਾ ਤੇ ਕੀ ਮੈਂ ਇਨਾ ਲੰਬਾਰਸ਼ਾ ਕੱਟ ਸਕਦਾ ਸੀ ਤੇ ਮੈਂ ਇਹ ਗੱਲ ਇਹਨੂੰ ਭਗਵੰਤ ਨੂੰ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਪਰਦਾ ਰੱਖੋ ਸਮੁੱਚਾ ਪੰਜਾਬ ਜਾਣਦਾ ਹਰ ਤੀਸਰੇ ਦਿਨ ਤੁਸੀਂ ਹੈਰਾਨ ਹੋਵਗੇ ਸਰਕਾਰੀ ਕੋਠੀ ਦੇ ਵਿੱਚ ਇੱਕ ਸਪੈਸ਼ਲ ਕਮਰਾ ਬਣਾਇਆ ਜਿਹਦੇ ਵਿੱਚ ਡਾਕਟਰ ਜਿਹੜੇ ਨੇ ਐਮਰਜੈਂਸੀ ਰੂਮ ਭਗਵੰਤ ਮਾਨ ਵਾਸਤੇ ਇੱਕ ਤੇ ਇਹਦਾ ਬੈਡਰੂਮ ਹੈ ਇਹ ਇੱਕ ਇਹਦਾ ਐਮਰਜੈਂਸੀ ਕਮਰਾ ਹੈ ਹਰ ਚੌਥੇ ਪੰਜਵੇਂ ਦਿਨੇ ਨੂੰ ਲਮਾ ਪਾ ਕੇ ਇਹਨੂੰ ਉੱਥੇ ਕੋਈ ਨਾ ਕੋਈ ਆਕੀਕ ਦੇ ਆਰਟੀਫੀਸ਼ਲ ਇਹਨੂੰ ਵਿਚਾਰੇ ਨੂੰ ਆਕਸੀਜਨ ਲਾ ਕੇ ਬੈਗ ਲਾ ਕੇ ਮਸਾਈਓ ਇਹਨੂੰ ਇਹਦੀ ਮਸ਼ੀਨਰੀ ਨੂੰ ਕੰਟੀਨਿਊ ਕਰਕੇ ਰੱਖ ਬਾਦਕਿ ਸਮਤੀ ਸਾਡੀ ਨਾਂ ਤੇ ਇਹਦਾ ਮਾਨ ਹੈ ਬਟ ਸਹੀ ਮੈਨੇ ਚਨੇ ਆਪਣਾ ਮਾਨ ਨਹੀਂ ਇਹਨੇ ਆਪਣਾ ਇਮਾਨ ਹੀ ਗਵਾ ਲਿਆ ਝੂਠਾ ਆਦਮੀ ਸਾਡੀਆਂ ਮਾਤਾਵਾ ਦਾ ਭੈਣਾ ਨਾ ਜਿਹੜੀ ਪਾਰਟੀ ਮੈਂ ਅੱਜ ਕੇਜਰੀਵਾਲ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ 50% ਪੋਪੂਲੇਸ਼ਨ 50% ਵੋਟਰ ਪੰਜਾਬ ਦਾ ਸਾਡੀਆਂ ਭੈਣਾ ਤੇ ਮਾਮਾ ਨੇ ਜੇ ਤੁਸੀਂ ਉਹਨਾਂ ਦਾ ਕੁਫਰ ਤੋਲ ਸਕਦੇ ਹੋ ਜੇ ਉਹਨਾਂ ਨੂੰ ਤੁਸੀਂ ਝੂਠ ਬੋਲ ਸਕਦੇ ਹੋ ਇਹਨਾਂ ਤੇ ਵਿਸ਼ਵਾਸ ਕੌਣ ਕਰੇ ਇਸ ਸਾਲ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੱਕ ਕਹਿੰਦੇ ਰਹੇ ਤੁਸੀਂ ਫਿਕਰ ਨਾ ਕਰੋ ਹੁਣ 1100 ਹਜ਼ਾਰ ਦੀ ਜਗ੍ਹਾ 1100 ਦਿਆ ਕਰਾਂਗੇ ਦਿੱਲੀ ਦੀਆਂ ਇਲੈਕਸ਼ਨ ਆਈਆਂ ਤੁਸੀਂ ਸੁਣਿਆ ਹੋਵੇਗਾ ਮਾਨ ਨੂੰ ਕਹਿੰਦੇ ਹੋਏ ਇਲੈਕਸ਼ਨ ਟੱਪ ਜੇ ਅਸੀਂ ਇਸ ਤੋਂ ਬਾਅਦ ਇਹਨਾਂ ਨੂੰ ਪੈਸੇ ਦਵਾਂਗੇ ਅੱਜ ਕੁਝ ਦਿਨ ਨੂੰ ਇਹਨਾਂ ਕੋ ਐ ਨਹੀਂ ਅੱਜ ਤੇ ਪੰਜਾਬ ਦੀ ਜਿਹੜੀ ਤਾਕਤ ਹੈ ਉਹ ਵੀ ਦਿੱਲੀ ਦੇ ਹੱਥ ਵਿੱਚ ਦੇ ਦਿੱਤੀ ਪਿਛਲੇ ਦਿਨੀ ਇਹਨਾਂ ਨੇ ਇੱਕ ਸਪੈਸ਼ਲ ਮੈਸ ਸਾਰੇ ਇੱਥੇ ਬੈਠੇ ਹੋਏ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ ਸ਼ਾਇਦ ਤੁਹਾਡੀ ਨਜ਼ਰ ਨਾ ਹੋਈ ਹੋਏ ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾਇਆ ਉਸ ਡਿਵੈਲਪਮੈਂਟ ਕਾਉਂਸਲ ਦੇ ਵਿੱਚ ਚੀਫ ਸੈਕਟਰੀ ਨੇ ਖੁਦ ਚਿੱਠੀ ਲਿਖੀ ਹੈ ਕਿ ਜਿਨੇ ਪੰਜਾਬ ਦੇ ਮਹਿਕਮੇ ਨੇ ਇਹਨਾਂ ਦਾ ਜਿਹੜਾ ਵੀ ਕੋਈ ਕੰਮ ਹੋਏਗਾ ਉਹਨਾਂ ਦੀ ਮਨਜ਼ੂਰੀ ਪੰਜਾਬ ਦੀ ਕੈਬਨਿਟ ਨਹੀਂ ਇਹ ਜਿਹੜਾ ਇਹਨਾਂ ਦਾ ਡਿਵੈਲਪਮੈਂਟ ਕਾਉਂਸਲ ਹੈ ਉਹਦੇ ਕੋਲ ਮਨਜ਼ੂਰੀ ਲੈਣੀ ਪਏਗੀ ਉਹਦੇ ਵਿੱਚ ਸਾਰੇ ਗੈਰ ਪੰਜਾਬੀ ਨੇ ਜਿਨ੍ਹਾਂ ਨੂੰ ਮਾਂ ਬੋਲੀ ਬੋਲਣ ਦਾ ਪਤਾ ਨਹੀਂ ਪੰਜਾਬ ਦੇ ਜਿਨ੍ਹਾਂ ਦਾ ਤੁਲਖ ਹੈ ਨਹੀਂ ਆ ਮੇਰੇ ਕੋਲ ਨਾਂ ਲਿਖੇ ਨੇ ਤਿੰਨ ਚਾਰਾਂ ਦੇ ਆ ਇੱਕ ਦਾ ਨਾਂ ਜੇ ਸੀਮਾ ਬਾਂਸਲ ਚੇਅਰਪਰਸਨ ਨੇ ਬਣਾਈ ਸ਼ੌਕਤ ਰੌਏ ਅਨੁਰਾਗ ਕੁੰਡੂ ਵੱਪਾ ਵੋ ਮਹੇਸ਼ਵਰੀ ਆ ਤੁਸੀਂ ਮੈਨੂੰ ਦੱਸੋ ਤੁਹਾਨੂੰ ਪਹਿਲੇ ਇਹਨਾਂ 'ਚ ਕਿਸੇ ਦਾ ਪੰਜਾਬੀ ਨਾਂ ਤੁਸੀਂ ਸਮਝਦੇ ਇਹਨਾਂ 'ਚ ਇੱਕੋ ਹੀ ਪੰਜਾਬੀ ਹੈ ਨਹੀਂ ਪੰਜਾਬੀ ਬੋਲਣ ਦਾ ਕਿਸੇ ਨੂੰ ਪਤਾ ਨਹੀਂ ਇਹਨਾਂ ਦੇ ਹੱਥੇ ਚਾਕ ਦੇ ਦਿੱਤੀ ਤੇ ਕੱਲ ਰੰਦਾਵਾ ਸਾਹਿਬ ਕੈਬਨਿਟ ਨੇ ਫੈਸਲਾ ਕੀਤਾ ਕਿ ਜਿਹੜੀਆਂ ਹਾਊਸਿੰਗ ਪਾਲਿਸੀ ਹੈ ਜਿਹੜੀਆਂ ਅਰਬਨ ਏਰੀਆਜ਼ ਦੇ ਵਿੱਚ ਜਿੰਨੇ ਸ਼ਹਿਰ ਨੇ ਇਹਨਾਂ ਦੇ ਆਲੇ ਦੁਆਲੇ ਜਿਹੜੀਆਂ ਕੌਲਨੀਆਂ ਕੱਟਣੀਆਂ ਨੇ ਮੇਰੇ ਵੀਰੋ ਪਹਿਲੇ ਚੀਫ ਮਿਨਿਸਟਰ ਜਿਹੜਾ ਹੁੰਦਾ ਸੀ ਇਹਦਾ ਚੇਅਰਮੈਨ ਹੁੰਦਾ ਸੀ ਮਨਜ਼ੂਰੀ ਇਹ ਦਿੰਦਾ ਸੀ ਸੀਐਲਯੂਜ਼ ਜਿਹੜਾ ਪੁੱਡਾ ਦਾ ਮੰਤਰੀ ਸੀ ਉਹਦਾ ਡਿਪਟੀ ਚੇਅਰਮੈਨ ਹੁੰਦਾ ਸੀ ਹੁਣ ਉਹ ਵੀ ਸਾਰਾ ਕੁਝ ਬਦਲ ਕੇ ਪਾਵਰਜ਼ ਲੈ ਕੇ ਚੀਫ ਸੈਕਟਰੀ ਨੂੰ ਦੇਤੀਆਂ ਕਿਉਂਕਿ ਜਿਹੜਾ ਚੀਫ ਸੈਕਟਰੀ ਹੈ ਸਾਡਾ ਇਹ ਵੀ ਇੱਕ ਰਬਰ ਸਟੈਂਪ ਹੈ ਆ ਜਿਹਾ ਤਹਿਸੀਲਾਂ ਦੇ ਵਿੱਚ ਸਟੈਂਪ ਲੱਗੀ ਹੁੰਦੀ ਹੈ ਜਿਹੜਾ ਮਰਜੀ ਲਾਉਂਦਾ ਤੇ ਉਹ ਮੋਹਰ ਲਾ ਲੈਂਦਾ ਉਹ ਪੰਜਾਬ ਦੇ ਵਿੱਚ ਮੇਰੇ ਵੀਰੋ ਅਗਲੇ 2 ਸਾਲਾਂ ਤੱਕ ਮੈਨੂੰ ਇਹ ਮਹਿਸੂਸ ਹੁੰਦਾ ਕਿ ਤਕਰੀਬਨ ਚੌਧਰੀ ਸਾਹਿਬ 50000 ਕਰੋੜ ਰੁਪਇਆ ਪੰਜਾਬ ਦਾ ਜ਼ਮੀਨਾਂ ਵਿੱਚੋਂ ਜਿਹਦੇ ਵਿੱਚ 24000 ਏਕੜ ਕੱਲੀ ਲੁਧਿਆਣੇ ਵਿੱਚ ਮੁਹਾਲੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਲੰਦਰ ਦੇ ਵਿੱਚ ਪਠਾਨਕੋਟ ਦੇ ਵਿੱਚ ਪਟਿਆਲੇ ਦੇ ਵਿੱਚ ਬਠਿੰਡੇ ਦੇ ਵਿੱਚ ਵੱਡੀਆਂ ਕਾਰਪੋਰੇਸ਼ਨਾਂ 'ਚ ਤਕਰੀਬਨ 50000 ਏਕੜ ਜ਼ਮੀਨ ਇਹਨਾਂ ਨੇ ਖਰੀਦ ਕੇ ਪੰਜਾਬੀਆਂ ਦਾ ਪੈਸਾ ਕੱਢ ਕੇ ਸਾਰਾ ਦਿੱਲੀ 'ਚ ਲੈ ਕੇ ਜਾਣ। ਸਾਡੀ ਛੋਟੀ ਭੈਣ ਨੇ ਗੱਲ ਕੀਤੀ ਸੀ ਹਜ਼ਾਰਾਂ ਸਾਲਾਂ ਤੋਂ ਅਫਗਾਨੀ ਆਂਦੇ ਰਹੇ ਹਿੰਦੁਸਤਾਨ ਨੂੰ ਲੁੱਟਣ 12ਵੇਂ ਧੜ ਵੀ ਆਂਦੇ ਰਹੇ ਇਹ ਪਹਿਲੀ ਵਾਰ ਬਾਰੋਂ ਨਹੀਂ ਕੋਈ ਆਇਆ ਦੇਸ਼ ਚ ਆ ਗਿਆ ਇਹ ਸਾਰੇ ਦਿੱਲੀ ਵਾਲੇ ਨੇ ਜਿਹੜੇ ਪੰਜਾਬ ਨੂੰ ਹਰ ਸਾਬ ਨਾ ਹੁਣ ਲੁੱਟ ਰਹੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਾਂਗਾ ਇੱਥੇ ਕੇਜਰੀਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਜਦੋਂ ਉਹਨਾਂ ਨੂੰ ਪੁੱਛਿਆ ਸੀ ਕਿ ਕੇਜਰੀਵਾਲ ਸਾਹਿਬ ਪੰਜਾਬ ਦੇ ਸਿਰ ਤੇ ਕਿ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ ਜੇ ਅਸੀਂ ਬਦਲਾਵ ਲੈ ਕੇ ਆਨੇ ਆ ਤੁਹਾਡੀ ਸਰਕਾਰ ਲੈ ਕੇ ਆਨੇ ਸਾਨੂੰ ਦੱਸੋ ਤੁਹਾਡੇ ਕੋ ਕਿਹੜੀ ਆਮਦਨ ਦਾ ਜ਼ਰੀਆ ਕੀ ਹੋਏਗਾ ਪੰਜਾਬ ਦੀ ਤਰੱਕੀ ਵਾਸਤੇ ਤੇ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਕਿ ਮੈਂ ਇੰਡੀਅਨ ਰੈਵਨਿਊ ਸਰਵਿਸ ਦਾ ਅਫਸਰ ਹਾਂ मैं इनकम टैक्स रहा मेरी एक्सपर्टिज ये है कि पैसे किस तरह रेवेन्यू किस तरह कलैक्ट करना है उन्होंने कहा कि तह याद दुराना चाहना पंजाब का अंज तो साढ़े तीन साल पहले बजट से एक लख सत्तर हज़ार करोड़ सालाना ये कहन लगे ये बहुत भारी पैमाने पर रिश्वत चल रही है ਇਹਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਰਿਸ਼ਵਤ ਚੱਲਦੀ ਹੈ ਮੈਂ ਰਿਸ਼ਵਤ ਰੋਕਾਂਗਾ ਜੇ 40% ਉਹਨਾਂ ਦਾ ਮੰਨਣਾ ਸੀ ਕੇਜਰੀਵਾਲ ਸਾਹਿਬ ਦਾ ਕਿ 40% ਰਿਸ਼ਵਤ ਹੈ ਉਹ ਕਹਿੰਦੇ 40 ਛੱਡੋ ਜੇ ਮੈਂ 20% ਵੀ ਇਹਦੇ ਵਿੱਚੋਂ ਰਿਸ਼ਵਤ ਰੋਕ ਲਈ ਤੇ ਮੈਂ 34000 ਕਰੋੜ ਸਾਲਾਨਾ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਬਜਟ ਚੋਂ ਹੀ ਤੁਹਾਨੂੰ ਪੈਸੇ ਦੇ ਦਿਆ ਕਰੂੰ 34000 ਤੇ 20 ਦਵਾਂਗਾ तीन दरियावें का जो रेत का काम नजायज हों रेत माफिया चला इस रोक के भी हजार करोड़ सलाना मैं दया करा मैं तमु दसना चाहना साढ़े तिना साल एज लीडर ऑफ द ओपोजिशन एक रुपया भी ਉਹ 34000 ਕਰੋੜ ਦਾ ਸਾਡੇ ਕੋਲ ਨਹੀਂ ਆਇਆ ਨਹੀਂ ਤੇ ਤਿੰਨਾਂ ਸਾਲਾਂ ਚ 1 ਲੱਖ ਕਰੋੜ ਰੁਪਈਆ ਤੇ ਉਹ ਬੰਦਾ ਸੀ ਤੇ ਰੇਤ ਦੇ ਵਿੱਚੋਂ ਮੇਰੇ ਵੀਰੋ 270 ਕਰੋੜ ਰੁਪਈਆ ਸਾਲਾਨਾ ਪੰਜਾਬ ਨੂੰ ਆ ਰਿਹਾ ਅਸੀਂ ਪੁੱਛਣਾ ਚਾਹੁੰਦੇ ਆ ਕੇਜਰੀਵਾਲ ਸਾਹਿਬ 19700 ਕਰੋੜ ਸਾਲਾਨਾ ਸਾਡਾ ਪੈਸਾ ਕਿੱਥੇ ਤਿੰਨਾਂ ਸਾਲਾਂ ਦਾ ਤਕਰੀਬਨ 62 63000 ਕਰੋੜ ਰੁਪਈਆ ਬੰਦਾ ਉਹਦਾ ਤੁਹਾਡਾ ਮੰਨਣਾ ਪੱਕੇ ਤੌਰ ਇਹ ਸਾਰਾ ਪੈਸਾ ਦਿੱਲੀ ਚ ਲੱਗ ਗਿਆ ਲੋ ਕੇਜਰੀਵਾਲ ਖੁਦ ਕਿਹਾ ਸੀ 20000 ਕਰੋੜ ਦਊਗਾ ਪੈਸੇ ਆ ਰਹੇ ਨੇ 300 ਕਰੋੜ ਰੁਪਈਆ ਹੁਣ ਸ਼ਰਾਬ ਦੀ ਗੱਲ ਕਰੀਏ ਮੈਂ ਰੰਦਾਵਾ ਸਾਹਿਬ ਤੁਹਾਨੂੰ ਬੇਨਤੀ ਕਰੂੰਗਾ ਪਾਰਲੀਮੈਂਟ ਦੇ ਵਿੱਚ ਇਹ ਸਵਾਲ ਜ਼ਰੂਰ ਮੋਦੀ ਦੇ ਸਾਹਮਣੇ ਚੁੱਕਿਓ ਦਿੱਲੀ ਦੀ ਐਕਸਾਈਜ਼ ਜਿਹੜੀ ਪਾਲਿਸੀ ਹੈ ਦਿੱਲੀ ਦੇ ਵਿੱਚ ਠੇਕੇ ਵਿਕਦੇ ਨੇ ਮੇਰੇ ਵੀਰੋ 9000 ਕਰੋੜ ਦੇ ਸਾਲਾਨਾ ਪੰਜਾਬ ਦੇ ਵਿੱਚ ਐਜ ਕੀ ਠੇਕੇ ਤਕਰੀਬਨ 1.5 10000 ਕਰੋੜ ਦੇ ਗਏ ਪੰਜਾਬ ਦੀ ਇੱਕ ਸਾਈਜ਼ ਪਾਲਿਸੀ ਪੰਜਾਬ ਦੇ ਠੇਕਿਆਂ ਵਿੱਚ ਦਿੱਲੀ ਨੂੰ 1.5 ਤੋਂ 2000 ਕਰੋੜ ਰੁਪਇਆ ਵਾਧੂ ਆਂਦ। ਉੱਥੇ ਇਹਨਾਂ ਨੇ ਹੋਲ سیلਰਾਂ ਨੂੰ 12% ਕਮਿਸ਼ਨ ਦਿੱਤੀ। ਜੇ ਜੋ 6% ਹੋਲ سیلਰ ਲੈ ਜਾਂਦੇ 9000 ਚੋਂ ਤੇ 6% ਜਿਹੜੀ ਹੈ ਆਪ ਨੂੰ ਮਿਲ ਜਾਂਦਾ ਅੰਡਰ ਟੇਬਲ ਈ ਸੇਮ ਪਾਲਿਸੀ ਹੈ 12% ਕਮਿਸ਼ਨ ਚ ਤਕਰੀਬਨ 6 ਤੋਂ 700 ਕਰੋੜ ਰੁਪਇਆ ਸਾਲਾਨਾ ਆਪ ਨੂੰ ਜਾਂਦਾ ਮੈਂ ਪੁੱਛਣਾ ਚਾਹੁੰਦਾ ਬੀਜੇਪੀ ਨੂੰ ਜੇ ਇਹਨਾਂ ਦੇ ਆਪਸ ਦੇ ਵਿੱਚ ਗੰਡ ਸੰਡ ਨਾ ਹੋਏ ਤੇ ਜਿੱਥੇ ਤੁਸੀਂ ਕੇਜਰੀਵਾਲ ਸ਼ਰਾਬ ਦੇ ਸਕੈਮ ਚ ਅੰਦਰ ਤੇ ਹਰ ਜੇਲ ਚ ਕੱਲਿਆ ਸੀ ਜਿੱਥੇ ਸਤਿੰਦਰ ਜੈਨ 1.5 ਸਾਲ ਰਿਹਾ ਕੇਜਰੀਵਾਲ 6 ਮਹੀਨੇ ਰਿਹਾ ਸਸੋਧਿਆ ਸਾਹਿਬ ਸਾਲ ਤੋਂ ਵੱਧ ਰਹੇ ਨੇ ਐਥੇ ਕੀ ਗੱਲ ਭਗਵੰਤੂਬਾਣ ਨੂੰ ਐਥੇ ਕੰਦਰ ਕਿਉਂ ਨਹੀਂ ਕੀਤਾ ਜੀ ਰੰਦਾਵਾ ਜੀ ਇਹ ਸਵਾਲ ਪੁੱਛੋ ਅਮੇਸ਼ਾ ਨੂੰ ਤੇ ਇਹਨੂੰ ਨਰਿੰਦਰ ਮੋਦੀ ਜੀ ਨੂੰ ਕਿਥੇ ਜਵਾਬ ਦਿਓ ਸੇਮ ਪਾਲਿਸੀ ਦਿੱਲੀ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨੂੰ ਉੱਥੋਂ ਦੇ ਫਾਈਨੈਂਸ ਮਿਨਿਸਟਰ ਨੂੰ ਉੱਥੋਂ ਦੇ ਐਕਸਾਈਜ਼ ਮੰਤਰੀ ਨੂੰ ਤੁਸੀਂ ਅੰਦਰ ਦਿੱਤਾ ਤੇ ਹਰ ਜੇਲ੍ਹ ਚ ਕੀ ਗੱਲ ਇੱਥੇ ਭਗਵੰਤ ਨੂੰ ਕਿਉਂ ਨਹੀਂ ਅੰਦਰ ਦਿੱਤਾ ਜੀ ਇੱਥੇ ਜਿਹੜਾ ਸਾਡਾ ਐਕਸਾਈਜ਼ ਮੰਤਰੀ ਹੈ ਹਰਪਾਲ ਸਿੰਘ ਚੀਮਾ ਨੂੰ ਅਜੇ ਤੱਕ ਅੰਦਰ ਕਿਉਂ ਨਹੀਂ ਦਿੱਤਾ ਜੀ ਇੱਥੋਂ ਦਾ ਜਿਹੜਾ ਚੀਫ ਸੈਕਟਰੀ ਹੈ ਜਿਹੜਾ ਐਕਸਾਈਜ਼ ਕਮਿਸ਼ਨਰ ਹੈ ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰੀ ਉਹਨਾਂ ਦੀ ਕਿਉਂ ਨਹੀਂ ਹੋਈ ਤਿੰਨਾਂ ਸਾਲਾਂ ਵਿੱਚ ਤਕਰੀਬਨ 2400 ਕਰੋੜ ਰੁਪਈਆ ਰਿਸ਼ਵਤ ਦਾ ਦਿੱਲੀ ਵਿੱਚ ਆ ਚੁੱਕਿਆ ਹੋੜੇ ਕੱਲੀ ਜ਼ਮੀਨਾਂ ਦੇ ਸਕੈਮ ਚ ਰੰਦਾਵਾ ਜੀ 50000 ਕਰੋੜ ਰੁਪਈਆ ਨਾ ਕੱਢਣਾ 50000 ਕਰੋੜ ਰੁਪਈਆ ਤੇ ਪੰਜਾਬ ਤੇ ਰਹਿ ਕੀ ਜਾਣਾ ਮੰਗਣ ਵਾਲਾ ਠੂਠਾ ਜਦੋਂ ਤੱਕ ਜਾਣੇ ਨੇ ਸਾਡੇ ਗਲੋਂ ਲੈਣੇ ਨੇ ਮੇਰੇ ਵੀਰੋ 5 ਲੱਖ ਤਕਰੀਬਨ 5 ਲੱਖ ਕਰੋੜ ਦੇ ਅਸੀਂ ਕਰਜ਼ਾਈ ਹੋ ਜਾਣ ਨੌਜਵਾਨ ਬੱਚੇ ਆਪਣੀਆਂ ਜ਼ਮੀਨਾਂ ਆਪਣੇ ਘਰ ਵੇਚ ਕੇ ਸਾਰੇ ਬਾਹਰਲੇ ਮੁਲਕਾਂ ਜਾ ਰਹੇ ਨੇ ਕਿਉਂ ਦੱਸੋ ਜੀ ਸਹੀ ਹੈ ਕਿ ਨਹੀਂ ਕਿਸੇ ਨੌਜਵਾਨ ਨੂੰ ਪੰਜਾਬ ਚ ਕੋਈ ਰੰਦਾਵਾ ਸਾਬ ਕੰਮ ਹੀ ਕੋਈ ਨਹੀਂ ਬਾਰਡਰ ਸਾਡਾ ਬੰਦ ਕਰ ਦਿੱਤਾ ਬਾੜਾ ਜੀ ਆਪਣੀਆਂ ਬੰਦਰਗਾਹਾਂ ਤੇ ਹਰ ਸਾਲ ਵਧਾਰੇ ਨੇ ਗੁਜਰਾਤ ਦੇ ਵਿੱਚ ਹਰ ਦੂਸਰੇ ਤੀਸਰੇ ਸਾਲ ਇੱਕ ਨਵੀਂ ਬੰਦਰਗਾਹ ਆਂਧਰਾ ਚ ਨਵੀਂ ਬੰਦਰਗਾਹ ਕੇਰਲਾ ਚ ਨਵੀਆਂ ਬੰਦਰਗਾਹਾਂ ਕਰਨਾਟਕਾ ਚ ਨਵੀਆਂ ਬੰਦਰਗਾਹਾਂ ਮਹਾਰਾਸ਼ਟਰ ਨਵੀਆਂ ਬੰਦਰਗਾਹਾਂ ਸਾਡੇ ਕੋਲ ਇੱਕ ਸੁੱਕੀ ਬੰਦਰਗਾਹ ਸੀ ਜਿਹਨੂੰ ਅਸੀਂ ਬਾਘੇ ਦਾ ਬਾਰਡਰ ਕਹਿੰਦੇ ਸੀ ਉਹ ਬੰਦ ਕਰ ਦਿੱਤੀ ਨਾ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਦੇ ਰਹੇ ਨੇ ਸਾਡੇ ਸਾਰੇ ਰਸਤੇ ਬੰਦ ਕਰਤੇ ਨਾ ਕਿਸਾਨਾਂ ਨੂੰ ਵੇਖੋ ਜਿਹੜੇ ਆਪਣੀ ਗੱਲ ਦਿੱਲੀ ਤੱਕ ਪਹੁੰਚਾਣਾ ਚਾਹੁੰਦੇ ਸੀ ਉਹਨੂੰ ਐਸੇ ਹੀ ਸੀਐਮ ਹਰਿਆਣੇ ਨੇ ਜਿਹੜਾ ਹੁਣ ਜਿਹਦੀ ਡਿਊਟੀ ਲਈ ਸੈਣੀ ਦੀ ਉਹਨੇ ਸਾਡੇ ਇੱਕ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਨਾਲ ਤਾਂ ਸ਼ਿਕਾਰ ਹੋਇਆ ਹਰਿਆਣਾ ਪੁਲਿਸ ਦਾ ਦੋਸਤ ਤੋਂ ਬਾਅਦ ਸਾਡਾ ਕਿਸਾਨ ਗੋਲੀਆਂ ਨਾਲ ਫਟੜਕ ਕੀਤਾ ਸਾਡੇ ਜਿਹੜੇ ਪਿੰਡੂ ਵਿਕਾਸ ਦੇ ਪੈਸੇ ਨੇ ਉਹ ਰੋਕ ਲਏ ਪੰਜਾਬ ਦੇ ਕੁਝ ਤੇ ਮੇਰੇ ਵੀਰੋਂ ਰਹਿ ਕੁਝ ਨਹੀਂ ਪੰਜਾਬੀ ਸਾਡੇ ਮਜਬੂਰੀ ਨਾਲ ਬਾਹਰਲੇ ਮੁਲਕਾਂ 'ਚ ਕੱਲੇ ਮਾਪੇ ਬਜ਼ੁਰਗ ਰਹਿ ਗਏ ਅਸੀਂ ਪਿੰਡਾਂ ਜਾਣੇ ਆ ਤੇ ਪਿੰਡਾਂ ਵਿੱਚ ਕੱਲੇ ਬਜ਼ੁਰਗ ਰਹਿ ਗਏ ਨੇ ਜਾਂ ਘਰ ਰਹਿ ਗਏ ਨੇ ਜਾਂ ਬਜ਼ੁਰਗ ਰਹਿ ਗਏ ਹੋਰ ਦੇਣ ਲੈਣ ਨੂੰ ਕੁਝ ਵੀ ਨਹੀਂ ਇਹਨਾਂ ਤੋ ਆ ਜਿਹੜੀ ਰੈਲੀਆਂ ਜਿੱਥੇ ਅਸੀਂ ਸ਼ੁਰੂ ਕੀਤੀਆਂ ਨੇ ਐਸੀ ਗੱਲ ਕਰਨ ਸ਼ੁਰੂ ਕੀਤੀਆਂ ਨੇ ਕਿ ਪੰਜਾਬ ਦੇ ਲੋਕਾਂ ਨੂੰ ਮੁਤਾਤ ਕਰਨ ਦੀ ਲੋੜ ਹਿੰਦੁਸਤਾਨ ਦੀ ਸਰਕਾਰ ਕੋਲੋਂ ਵੀ ਤੇ ਸੂਬੇ ਦੀ ਸਰਕਾਰ ਕੋਲੋਂ ਤੇ ਮੇਰਾ ਇਹ ਮੰਨਣਾ ਮੇਰੇ ਵੀਰੋ ਇਹ ਪੱਕੀ ਗੱਲ ਹੈ ਕਿ ਜਿਹੜੀ ਭਾਜਪਾ ਹੈ ਤੇ ਆਪ ਹੈ ਇੱਕੋ ਸਿੱਕੇ ਦੇ ਦੋ ਪਹਿਲੂ ਤੁਸੀਂ ਇਹਨਾਂ ਦੀਆਂ ਸਾਰੀਆਂ ਇਕਨੋਮਿਕ ਪਾਲਿਸੀਆਂ ਇਹਨਾਂ ਦੀਆਂ ਜਿੰਨੀਆਂ ਅਖਬਾਰਾਂ ਦੀ ਪਾਲਿਸੀਆਂ ਨੇ ਇਹਨਾਂ ਨੂੰ ਕਲੋਸਲੀ ਤੁਸੀਂ ਸਟੱਡੀ ਕਰੋ ਜੋ ਮੋਦੀ ਕਰ ਰਿਹਾ ਉਹੀ ਕੇਜਰੀਵਾਲ ਤੇ ਭਗੋਤ ਕਰ ਰਿਹਾ ਆ ਛੋਟੀਆਂ ਛੋਟੀਆਂ ਛੱਗੀਆਂ ਛੋਰੀਆਂ ਦਾ ਤੁਸੀਂ ਜ਼ਿਕਰ ਕੀਤਾ ਇਹਨਾਂ ਤੋਂ ਕੀ ਤੁਸੀਂ ਉਮੀਦ ਰੱਖ ਸਕਤ ਜਿਹੜਾ ਤੁਹਾਡੇ ਇਸ ਏਰੀਆ ਦਾ ਇਹਨਾਂ ਦੀ ਪਾਰਟੀ ਦੇ ਕੰਡੀਡੇਟ ਨੇ ਜੇ ਚੰਡੀਗੜ੍ਹ ਜਾਣ ਤੋਂ ਪਹਿਲੇ ਲੋਕਾਂ ਕੋਲੋਂ ਤੇਲ ਆਪਣੀਆਂ ਗੱਡੀਆਂ ਚ ਪਾਉਂਦੇ ਨੇ ਤੇ ਫਿਰ ਇਹ ਸਾਡੇ ਹੱਕਾਂ ਵਾਸਤੇ ਕੀ ਲੜਾਈ ਲੜ ਸਕੇ ਇਨਾਂ ਦਾ ਕਿਰਦਾਰ ਤੁਸੀਂ ਵੇਖਿਆ ਰੰਦਾਬਾਦੀ ਤੁਸੀਂ ਵੇਖਿਆ ਹੀ ਹੈ ਤਿੰਨ ਚਾਰ ਪੰਜ ਮਨਿਸਟਰ ਤੇ ਮੋਰਲ ਗਰਾਉਂਡ ਸੇ ਬਾਹਰ ਦਿਖਲੇ ਆ ਇੱਕ ਹੁਣ ਪੰਜ ਚਾਰ ਦਿਨ ਪਹਿਲੇ ਕਾਬੂ ਆਇਆ ਉਹਦੀਆਂ ਫੋਟੋਆਂ ਵੀ ਆਈਆਂ ਜਨਤਕ ਹੋਈਆਂ ਨੇ ਵੱਡੇ ਪੈਮਾਨੇ ਤੇ ਔਰਤਾਂ ਬੈਠੀਆਂ ਸੀ ਉਹ ਗੱਲ ਤੇ ਬਹੁਤਾ ਚਾਨਣਾ ਨਹੀਂ ਪਾਣਾ ਚਾਹੁੰਦੇ ਇਹ ਸ਼ੁਕਰ ਕਰਨ ਮੇਰਾ ਖਿਆਲ ਇਸ ਬਦਲਾਵ ਦੇ ਨਾਲ ਪੰਜਾਬ ਵਿੱਚ ਤੇ ਬਦਲਿਆ ਕੋਈ ਨਹੀਂ ਇਹਨਾਂ ਨੂੰ ਵਿਆਹ ਵਿਊ ਕਰਨ ਦਾ ਮੌਕਾ ਮਿਲ ਗਿਆ ਅਜਿਹਨੇ ਹੈ ਨੇ ਮੈਂ ਕਿਹਾ ਜਿਨੇ ਇਹਦੇ ਚ 90% ਦੀ ਕੁਆਰੇ ਸਨ ਜਦੋਂ ਤੱਕ ਸਰਕਾਰ ਹਟਣੀ ਹੈ ਰੰਦਾਵਾ ਸਾਹਿਬ ਇਹਨਾਂ ਸਾਰਿਆਂ ਨੂੰ ਸੀਐਲਯੂ ਮਿਲ ਜਾਣੇ ਨੇ ਵਿਆਹ ਜ਼ਰੂਰ ਇਹਨਾਂ ਦੇ ਇੱਕ ਇੱਕ ਦੋ ਦੋ ਵਾਰ ਹੋ ਜਾਣ ਆ ਜਿਹੜਾ ਹੁਣ ਕਾਬੂ ਆਇਆ ਇਹਦੇ ਕੋਲ ਪੁੱਛਿਆ ਗਿਆ ਕਹਿੰਦਾ ਇਹਦਾ ਚੌਥਾ ਵਿਆਹ ਇਹ 34 35 ਸਾਲਾਂ ਦਾ ਹੈ ਸੀ ਇਹਨਾਂ ਦਾ ਮੈਂ ਤੁਹਾਨੂੰ ਕਰਤਾਰ ਦੀ ਗੱਲ ਕਰਦਾ ਇਹਨਾਂ ਕੋ ਕੀ ਲੱਭਨੇ ਆਪਾਂ ਇਹਨੂੰ ਪੁੱਛਿਆ ਗਿਆ ਫੋਟੋ ਕਹਦੀ ਏ ਕਹਿੰਦਾ ਪਹਿਲੀ ਕਰਦੀ ਸੀ ਜੇ ਲੋ ਕਿਸੇ ਦੀ ਹੋਏ ਕੋਈ ਐਹੋ ਜਿਹਾ ਫੋਟੋ ਅਸੀਂ ਕਦੀ ਪਬਲਿਕ ਡੋਮੇਨ ਚ ਪਾਨੇ ਆ ਤੇ ਪੁੱਛਿਆ ਗਿਆ ਕਹਿੰਦੇ ਚੌਥਾ ਵਿਆਹ ਜੀ 34 ਸਾਲਾਂ ਦਾ ਇਹ ਜਦੋਂ ਦਾ ਬਤਰਾ ਤੇ ਅਤਰਾਂ ਦਾ ਹੋਇਆ ਤੇ ਕਿੰਨੇ ਕੋ ਜਾਣਗੇ ਜੀ ਕੀਤੀ ਇਹਨਾਂ ਦੀ ਨਹੀਂ ਐਨੇ ਨਾ ਰੇ ਤੂੰ ਇਹਨਾਂ ਦੇ ਹੀ ਲਈ ਜਾਂਦਾ ਮੈਂ ਤੇ ਆਪ ਵਾਲਿਆਂ ਦੀ ਗੱਲ ਕਰੀ ਜਾਂਦਾ ਮੈਂ ਤਾਂ ਦੱਸਿਆ ਚੌਥੀਆਂ ਵਿੱਚ ਚਾਰ ਕਰਾ ਬੈਠਾ ਪਤਨਾ ਵਿੱਚ ਕਿੰਨੇ ਕਰ ਲੇਗਾ ਸਾਹਿਬ ਲਾ ਲਿਓ ਇਹ ਆ ਇਹ ਇੱਕ ਇੱਕ ਵਾਲਾ ਹੀ ਨੇ ਜੋ ਮੇਰੀ ਗੁਜ਼ਾਰਿਸ਼ ਇਹ ਨਹੀਂ ਕੀ ਹੈ ਇਹਨਾਂ ਕੋਦੇ ਹੱਥ ਜੋੜ ਕੋ ਬਚੋ ਸਾਲ ਰਹਿ ਗਿਆ ਇਹ ਮੈਂ ਤੁਹਾਨੂੰ ਯਕੀਨ ਦਿਵਾਨਾ ਰੰਦਾਵਾ ਸਾਹਿਬ ਵੱਲੋਂ ਬੜਿੰਗ ਸਾਹਿਬ ਵੱਲੋਂ ਬੀਬੀ ਅਰਣਾ ਚੌਧਰੀ ਜੀ ਵੱਲੋਂ ਕਿ ਗੁਰੂ ਮਾਨਸਾ ਮੇਰ ਕਰ ਮੌਕਾ ਲੈ ਲੇ ਤੋ ਸਾਰੇ ਨੂੰ ਪਹਿਲੇ ਤੇ ਭਗਵੰਤ ਨੂੰ ਕਹ ਲਾਂਗੇ ਆਨੇ ਵਾਲੀ ਤਾਂ ਤੇ ਫੇਰੇ ਬਾਕੀ ਵੀ ਜਾਣ ਗਿਆ ਜਿੰਨੇ ਹੈ ਨੇ ਨਾ ਤੁਸੀਂ ਦੱਸਿਆ ਹੁਣ ਆਸ਼ਮਚੇਰ ਤੋਂ ਲੈ ਕੇ ਦੂਸਰੇ ਚੌਥੇ ਜੋ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਇਹ ਸੁੱਕਾ ਨਹੀਂ ਕੋਈ ਰਹਿਣ ਦਿੱਤਾ ਜਾਏਗਾ ਅਸੀਂ ਤੇ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦੇ ਆ ਇਹਨਾਂ ਸਾਰਿਆਂ ਨੂੰ ਜੋ ਪੰਜਾਬ ਨਾਲ ਗਦਾਰੀ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਦੀ ਨੇ ਲੁੱਟ ਕੀਤੀ ਹੈ ਇਹਨਾਂ ਨੂੰ ਇਹਦੀ ਕੀਮਤ ਅਦਾ ਕਰਨੀ ਪਏਗੀ ਲੰਬਾ ਨਾ ਜਾਂਦਾ ਹੋਇਆ ਆਪਣੇ ਸਾਰੇ ਸਾਥੀਆਂ ਨੂੰ ਮੈਂ ਕਵਾਂਗਾ ਤਗੜੇ ਹੋ ਕੇ ਚੌਧਰੀ ਪਰਿਵਾਰ ਦੀ ਪਿੱਠ ਤੇ ਰੋ ਮੈਂ ਇੱਥੇ ਅਸ਼ੋਕ ਜੀ ਦੀ ਤਾਰੀਫ ਕਰ ਤੋ ਜਿਹੜਾ ਰੰਡਾਵਾ ਸਾਹਿਬ ਨੇ ਕੀਤੀ ਹੈ ਮੈਂ ਵੀ ਨਹੀਂ ਰਹਿ ਸਕਦਾ ਕੋਈ ਵੀ ਸਾਨੂੰ ਕੋਈ ਕੰਮ ਹੁੰਦਾ ਆਜਾ ਚਾਰ-ਚਾਰ ਵਾਰ ਤੁਹਾਡਾ ਦਾਸ ਵੀ ਮੰਤਰੀ ਰਹਿ ਚੁੱਕਿਆ ਮੁੱਖ ਮੰਤਰੀਆਂ ਨਾਲ ਪਰ ਜਦੋਂ ਵੀ ਕੋਈ ਟੈਕਨੀਕਲ ਕੋਈ ਮਸਲਾ ਹੁੰਦਾ ਤੇ ਪਹਿਲਾ ਟੈਲੀਫੋਨ ਅਸ਼ੋਕ ਜੀ ਨੂੰ ਕਰੀਦਾ ਕਿ ਦੱਸੋ ਇਹਨੂੰ ਕਿਸ ਢੰਗ ਨਾਲ ਇਹਨੂੰ ਹੱਲ ਕਰੇ ਤਬਾਤ ਮਿਹਰਬਾਨ ਜੀ ਮਿਹਰਬਾਨ ਜੀ ਬੀ ਜੀ ਮਿਹਰਬਾਨੇ ਮੇਰੇ ਬੇਨਤੀ ਇੰਨੀ ਹੈ ਬਹੁਤ ਹੀ ਸੂਝਵਾਨ ਇਹ ਮੈਸੇਜਸ ਦੇ ਨਾਲ ਹੀ ਬਹੁਤੇ ਜਿਹੜੇ ਅਫਸਰ ਨੇ ਉਹਨਾਂ ਦੇ ਗਲਾਂ ਦੇ ਉਹਨਾਂ ਦੇ ਪੈਰਾਂ ਦੇ ਵਿੱਚ ਜੇ ਮੈਂ ਕਹਿੰਨਾ ਬੇੜੀਆਂ ਬੰਨੀਆਂ ਨੇ ਕਾਨੂੰਨ ਦੀਆਂ ਬੇੜੀਆਂ ਜਿਹੜੀ ਕਨਸਟੀਟਿਊਸ਼ਨ ਦੀ ਅਸੀਂ ਗੱਲ ਕਰ ਰਹੇ ਹਾਂ ਅਸ਼ੋਕ ਜੀ ਨੂੰ ਪਤਾ ਤੋ ਸਾਨੂੰ ਬਹੁਤ ਮਾਨ ਹੈ ਇਸ ਗੱਲ ਤੇ ਰੰਦਾਵਾ ਸਾਹਿਬ ਵੀ ਜਿਹੜੀ ਜ਼ਿਕਰ ਕਰਦੇ ਸੀ ਜੇ ਉਹਦੋਂ ਡੀਸੀ ਦੀ ਜਾਨ ਬਜੀਏ ਤੇ ਇਹਨਾਂ ਨੇ ਹੀ ਬਚਾਈ ਇਹ ਤੁਹਾਡੇ ਦੋਹਾਂ ਦੇ ਹੱਥੇ ਚ ਰਹਿੰਦੀ ਤੇ ਉਹਦਾ ਖੋਕਲਾ ਚਿੱਤ ਹੋ ਜਾਣਾ ਸੀ ਤੋ ਸਿਆਣਾ ਬੰਦਾ ਇੱਕ ਅਦਾ ਨਾਲ ਪੱਕਾ ਰੱਖਣਾ ਜ਼ਰੂਰੀ ਹੁੰਦਾ ਚੋ ਚੌਧਰੀ ਸਾਹਿਬ ਦਾ ਵਿੱਚ ਮੈਂ ਕਹਿੰਦਾ ਇਹ ਪੁਲ ਤਾਂ ਕੰਮ ਕਰਦਿਆ ਕਿਹੜਾ ਜਿਹੜਾ ਪੁਲ ਬਣ ਰਿਹਾ ਚੌਧਰੀ ਸਾਹਿਬ ਉਹ ਦਰਿਆ ਉੱਚੇ ਕਿਹੜਾ ਪੋੜਾ ਜਿਹੜਾ ਆਪਾਂ ਬਣਵਾਇਆ ਪਿੱਛੇ ਇੱਥੇ ਮਕੌੜਾ ਇਧਰ ਚੌਧਰੀ ਜੀ ਮੈਂ ਤੁਸੀਂ ਮਕੌੜੇ ਪੁਲ ਵਾਲਾ ਹੀ ਕੰਮ ਕਰੋ ਆ ਸਾਰਿਆਂ ਨੂੰ ਇਕੱਠੇ ਰੱਖਣ ਦੇ ਵਿੱਚ ਵੱਡਾ ਰੋਲ ਚੌਧਰੀ ਸਾਹਿਬ ਦਾ ਹੈ। ਤੋਂ ਇਹ ਮਕੌੜੇ ਦੇ ਪੁਲ ਦਾ ਕੰਮ ਕਰ ਰਹੇ ਨੇ। ਤੋਂ ਕਾਂਗਰਸੀ ਕੱਠੀ ਰਹੇਗੀ, ਗੁਰੂਮਾਰਾ ਸਾਭ ਦੀ ਮੇਰ ਰਹੇਗੀ। ਜਿੰਦਾਬਾਦ ਜਿੰਦਾਬਾਦ। ਬਖਸ਼ੋ ਚੌਧਰੀ ਜਿੰਦਾਬਾਦ। ਜਿੰਦਾਬਾਦ। ਆਂਦੇ ਟਾਈਮ ਦੇ ਵਿੱਚ ਵਰਕਰਾਂ ਦਾ ਜੋ ਵੀ ਸਾਡੇ ਤੋਂ ਐਕਸਪੈਕਟੇਸ਼ਨਸ ਨੇ ਅਸੀਂ ਉਹਦੇ ਤੇ ਪੂਰਾ ਉਤਰਾਂਗੇ ਤੁਹਾਨੂੰ ਅਸੀਂ ਯਕੀਨ ਦਿਵਾਉਣਾ ਚਾਹੁੰਦੇ ਆ ਪੰਜਾਬ ਨੂੰ ਬਚਾਣਾ ਬਚਾਣਾ ਜ਼ਰੂਰੀ ਆਪਣੀ ਹੋਂਦ ਦੀ ਇਸ ਟਾਈਮ ਲੜਾਈ ਸ਼ੁਰੂ ਹੋ ਗਈ ਆਪਣੀ ਮਾਂ ਬੋਲੀ ਬਚਾਣੀ ਆਪਣੀ ਹੋਂਦ ਬਚਾਣੀ ਆਪਣੀ ਦਸਤਾਰ ਬਚਾਣੀ ਆਪਣਾ ਪਹਿਰਾਵਾ ਬਚਾਣਾ ਸੋ ਇਹ ਸਾਰੀਆਂ ਚੀਜ਼ਾਂ ਨੂੰ ਤਾਂ ਬਚੇਗੀ ਜੇ ਪੰਜਾਬੀ ਇੱਥੇ ਰਹਿ ਸਕੇ ਇਹ ਨੌਨ ਪੰਜਾਬੀਆਂ ਦੇ ਹੱਥਾਂ ਵਿੱਚੋਂ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਆਓ ਸਾਰੇ ਜਣੇ ਇਕੱਠੇ ਹੋਈਏ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜੈ ਹਿੰਦ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ